ਸ਼ਹੀਦੀ ਸਭਾ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਲਿਸ ਤੇ ਸਿਵਲ ਪ੍ਰਸ਼ਾਸਨ ਅਧਿਕਾਰੀਆਂ ਤੇ ਵਕ ਵਕ ਪਿੰਡਾਂ ਦੀ ਲੰਗਰ ਕਮੇਟੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਐਸਟੀਐਮ ਫਤੇਗੜ ਸਾਹਿਬ ਅਰਵਿੰਦ ਕੁਮਾਰ ਨੇ ਦੱਸਿਆ ਕਿ ਸਿਵਲ ਪ੍ਰਸ਼ਾਸਨ ਵੱਲੋਂ ਲੰਗਰ ਕਮੇਟੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਲੰਗਰ ਦੌਰਾਨ ਸਫਾਈ ਦਾ ਖਾਸ ਤੌਰ ਤੇ ਪ੍ਰਬੰਧ ਰੱਖਿਆ ਜਾਵੇ ਇਸ ਦੇ ਨਾਲ ਹੀ ਜੋ ਕੂੜੇ ਨੂੰ ਇੱਕ ਥਾਂ ਤੇ ਇਕੱਠਾ ਕਰਕੇ ਨਗਰ ਕੌਂਸਲ ਤੇ ਗੱਡੀਆਂ ਵਿੱਚ ਪਾਇਆ ਜਾਵੇ ਤੇ ਅਰਵਿੰਦ ਕੁਮਾਰ ਐਸਟੀਐਮ ਨੇ ਦੱਸਿਆ ਕਿ ਸ਼ਹੀਦੀ ਸਭਾ ਦੇ ਵਿੱਚ ਕੁਝ ਵਿਅਕਤੀ ਸ਼ਰਦਾਈ ਦੇ ਨਾਂ ਤੇ ਪੰਗ ਵੇਚਦੇ ਨੇ ਉਹਨਾਂ ਤੇ ਵੀ ਬਣੰ ਚਾਰੂ ਟਾਂਗ ਦੇ ਨਾਲ ਚਲਾਉਣ ਦੇ ਲਈ ਵੀ ਰੂਟ ਬਣਾ ਦਿੱਤੇ ਗਏ ਨੇ ਤਾਂ ਜੋ ਸੰਗਤ ਨੂੰ ਕਿਸੇ ਕਿਸਮ ਦੀ ਵੀ ਸਮੱਸਿਆ ਨਾ ਆਵੇ ਤੇ ਉੱਤੇ ਹੀ ਲੰਗਰ ਕਮੇਟੀਆਂ ਦੇ ਵਾਹਨ ਤੋਂ ਇਲਾਵਾ ਕਿਸੇ ਵੀ ਬਾਹਰ ਨੂੰ ਚਾਰ ਨੰਬਰ ਚੁੰਗੀ ਤੋਂ ਲੈ ਕੇ ਗੁਰਦੁਆਰਾ ਸਾਹਿਬ ਦੀ ਹਦੂਦ ਤੱਕ ਨਹੀਂ ਜਾਣ ਦਿੱਤਾ ਜਾਵੇਗਾ ਤੇ ਕਾਲੀਦਾਲ ਦੇ ਜਨਰਲ ਸਖਤਰ ਅਤੇ ਹਲਕਾ ਇੰਚਾਰਜ ਦੀਪ ਸਿੰਘ ਛੀਮਾ ਨੇ ਕਿਹਾ ਕਿ 25 ਦਸੰਬਰ ਤੋਂ ਆਰੰਭ ਹੋਣ ਵਾਲੀ ਸ਼ਹੀਦੀ ਸਭਾ ਦੇ ਵਿੱਚ ਲੰਗਰ ਕਮੇਟੀਆਂ ਨਾਲ ਮੀਟਿੰਗ ਜੁੜੀ ਹੋ ਕੀਤੀ ਗਈ ਹੈ ਤੇ 400 ਤੋਂ ਵੀ ਵੱਧ ਲੰਗਰ ਜਿਹੜੇ ਨੇ ਉਹ ਲਗਾਏ ਜਾਣਗੇ ਇਸ ਦੇ ਨਾਲ ਹੀ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਵੀ ਮੀਟਿੰਗ ਕਰਕੇ ਦੀ ਪ੍ਰਬੰਧਾਂ ਨੂੰ ਵੀ ਲੈ ਕੇ ਵਿਚਾਰ ਵਟਾਂਦਰਾ ਜੁੜੀ ਆ ਉਹ ਕੀਤੀ ਜਾਵੇਗੀ ਗੁਰਦਵਾਰਿਆਂ ਦੇ ਪ੍ਰਬੰਧਾਂ ਨੂੰ ਲੈ ਕੇ ਸੀ ਲੰਗਰ ਲਗਾਉਣ ਵੇਲੇ ਜਿਹੜੇ ਆਪਣੇ ਦੂਰੋਂ ਦੂਰੋਂ ਸ਼ਦਾਲੂ ਆਂਦੇ ਨੇ ਉਹਨਾਂ ਨੂੰ ਜਗਾ ਲੋੜ ਕੀਤੀ ਜਾਂਦੀ ਹੈ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਉਹਨਾਂ ਦੀ ਐਪਲੀਕੇਸ਼ਨ ਲੈ ਕੇ ਰਿਕਮੈਂਡ ਕਰਦੇ ਆ ਤੇ ਉਹਨਾਂ ਨੂੰ ਕਈ ਗੱਲਾਂ ਦੱਸੀਆਂ ਜਾਂਦੀਆਂ ਨੇ ਜਿਵੇਂ ਕਿ ਉਹਨਾਂ ਨੇ ਬਿਜਲੀ ਦਾ ਮੀਟਰ ਅਪਲਾਈ ਕਰਕੇ ਬਿਜਲੀ ਦਾ ਕਨੈਕਸ਼ਨ ਲੈਣਾ ਹੈ ਸਾਫ ਸਫਾਈ ਦਾ ਧਿਆਨ ਰੱਖਣਾ ਹੈ ਪਲਾਸਟਿਕ ਦੀ ਜਾਂ ਥਰਮੋਕੋਲ ਦੇ ਜਿਹੜੀ ਕਰੋਕਰੀ ਆ ਉਸ ਦੀ ਵਰਤੋਂ ਨਹੀਂ ਕਰਨੀ ਮ्युनਿਸਪਲ ਕਮੇਟੀ ਦੇ ਕਰਮਚਾਰੀ ਜਿਹੜਾ ਕੂੜਾ ਲੈ ਕੇ ਜਾਣਗੇ ਉਸ ਦੇ ਵਿੱਚ ਸਹਿਯੋਗ ਕਰਕੇ ਜਗ੍ਹਾ ਨੂੰ ਸਾਫ਼ ਰੱਖਣ ਦੇ ਵਿੱਚ ਸਹਿਯੋਗ ਕਰਨਾ ਇਸ ਤਰੀਕੇ ਦੀ ਜਿਹੜੇ ਮੋਡਲੀਆਂ ਗੱਲਾਂ ਰਾਸ਼ਨ ਨੂੰ ਲੈਣ ਦਾ ਸਬਜ਼ੀ ਨੂੰ ਲੈਣ ਦਾ ਕਿਹੜਾ ਟਾਈਮ ਹੋਵੇਗਾ ਦੁੱਧ ਲੈਣ ਦੇ ਕਿਹੜੇ ਟਾਈਮਿੰਗ ਹੋਣਗੇ ਉਹ ਸਾਰੇ ਅੱਜ ਦੀ ਮੀਟਿੰਗ ਦੇ ਵਿੱਚ ਇਹਨਾਂ ਦੇ ਨਾਲ ਸਾਂਝੇ ਕੀਤੇ ਗਏ ਨੇ ਜੀ ਪ੍ਰੋਸੀਜਰ ਹੈ ਜੀ ਕਿੱਥਾਂ ਐਪਲੀਕੇਸ਼ਨ ਕਿੱਥੇ ਐਪਲੀਕੇਸ਼ਨ ਲੈਣੀ ਹੈ ਐਪਲੀਕੇਸ਼ਨ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਦੇ ਕੋਲ ਦੇਣਗੇ ਇੱਥੇ ਹੀ ਸਾਡੇ ਐਸਡੀਓ ਪੀਐਸਪੀਸੀਐਲ ਵੀ ਆਏ ਹੋਏ ਨੇ ਉਹਨਾਂ ਕੋਲੋਂ ਦੇ ਸਕਦੇ ਨੇ ਬਿਜਲੀ ਦੇ ਹਾਰਜਿਕ ਕਨੈਕਸ਼ਨ ਵਾਸਤੇ ਉਸ ਤੋਂ ਬਾਅਦ ਇਹਨਾਂ ਦੀ ਸਿਫਾਰਿਸ਼ ਦੇ ਨਾਲ ਉਹ ਡੀਸੀ ਦਫ਼ਤਰ ਦੇ ਵਿੱਚ ਐਪਲੀਕੇਸ਼ਨ ਔਨ ਕੀਆ ਉਧਰ ਮਨਜ਼ੂਰੀ ਜਾਰੀ ਹੋਵੇਗੀ ਕੋਈ ਸਕਿਉਰਿਟੀ ਵੀ ਰੱਖੀ ਗਿਆ ਜਿਹੜਾ ਆਰਜੀ ਕੁਮਿਟਰ ਲਾਂਗੇ ਜਿਹੜੀ ਲੰਗਰ ਦੀ ਪ੍ਰਵਾਨਗੀ ਆ ਉਹਦੇ ਵਾਸਤੇ ਕੋਈ ਸਕਿਉਰਿਟੀ ਨਹੀਂ ਹੈ ਜਿਹੜਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਹੈ ਉਹਨਾਂ ਦੀ ਜਿਹੜੀ ਰੂਟੀਨ ਦੀ ਸਕਿਉਰਿਟੀ ਹੁੰਦੀ ਹੈ ਉਹ ਪਾਸਾ ਨੂੰ ਲੈ ਕੇ ਬੜੀ ਦਿੱਕਤ ਆਉਂਦੀ ਆ ਸੰਗਤੂ ਇਸ ਵਾਰ ਵੀ ਦਾਸਰੇ ਸੀ ਕੁਝ ਲੋਕੀ ਪਾਸਾ ਲੈ ਕੇ ਬੜੀ ਬਾਸ ਲੈ ਕੇ ਦਿੱਕਤ ਹੋਈ ਲੰਗਰ ਸ਼ੁਰੂ ਦੇ ਵਿੱਚ ਕਲੈਰਿਟੀ ਨਹੀਂ ਹੁੰਦੀ ਥੋੜਾ ਕਨਫਿਊਜ਼ਨ ਹੁੰਦਾ ਹੈ ਪਰ ਕਿਉਂਕਿ ਬਹੁਤ ਬੜੀ ਗੰਤੀ ਦੇ ਵਿੱਚ ਲੋਕੀ ਲੰਗਰ ਲਗਾਉਂਦੇ ਆ ਬਟ ਜਿਵੇਂ ਜਿਵੇਂ ਪਾਸ ਬਣ ਨਹੀਂ ਜਾਂਦੇ ਆ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਡਾਕੂਮੈਂਟ ਚਾਹੀਦੇ ਆ ਉਸ ਤਰੀਕੇ ਨਾਲ ਉਹ ਅਪਲਾਈ ਕਰ ਦਿੰਦੇ ਆ ਫਿਰ ਉਸ ਸਿਮ ਲਾਈਨ ਵੀ ਹੋ ਜਾਂਦਾ ਸੀ ਕਿੰਨੇ ਤਰ੍ਹਾਂ ਦੇ ਪਾਸ ਬਣਾਏ ਗਏ ਨੇ ਇਸ ਵਾਰ ਕੋਈ ਤਰ੍ਹਾਂ ਦਾ ਪਾਸ ਹੁੰਦਾ ਜਿਹੜਾ ਲੰਗਰ ਪਾਸ ਆ ਕੋਈ ਵੀ ਆਈਪੀ ਪਾਸ ਨਹੀਂ ਆ ਕਿਸੇ ਵੀ ਵਿਅਕਤੀ ਨੂੰ ਆਪਣੀ ਗੱਡੀ ਲੈ ਕੇ ਇੱਧਰ ਉੱਧਰ ਦੀ ਪਰਵਾਨਗੀ ਨਹੀਂ ਹੋਵੇਗੀ ਜਿਹੜੇ ਨਾਕਾ ਪੁਆਇੰਟਸ ਹੈ ਉੱਤੇ ਗੱਡੀ ਦੀ ਪਿਛੇ ਪਾਰਕਿੰਗ ਕਰਕੇ ਲੋਕੀ ਪੈਰੀ ਤੁਰ ਕੇ ਹੀ ਔਰਗੇ ਦੇ ਦਰਸ਼ਨ ਕਰਾਂਗੇ ਦੇਖੋ ਉਹਦੇ ਲਈ ਨਾਕਾ ਬੰਦੀਆਂ ਕਰ ਦਿੱਤੀਆਂ ਨੇ ਸਪੈਸ਼ਲ ਰੂਟਸ ਬਣਾ ਦਿੱਤੇ ਗਏ ਨੇ ਕੁਝ ਵਨਵੇ ਰੂਟਸ ਨੇ ਸਪੈਸ਼ਲ ਸ਼ਟਲ ਦੀ ਜੋ ਬੱਸ ਸਰਵਿਸ ਹੈ ਤੇ ਇਰਖਾ ਉਹ ਚਲਾਈ ਗਈ ਹੈ ਤਾਂ ਕਿ ਸਾਥ ਸੰਗਤ ਆਪਣੀ ਸਮੂਦਲੀ ਮੱਥਾ ਟੇਕ ਸਕੇ ਜੀ ਤੇ ਮੇਰੀ ਸਾਰੀ ਸਾਥ ਸੰਗਤ ਨੂੰ ਬੇਨਤੀ ਹੈ ਕਿ ਸਭਾ ਦੇ ਦੌਰਾਨ ਜੋ ਵੀ ਇਨਸਟਰਕਸ਼ਨਸ ਨੇ ਜੋ ਵੀ ਗਾਈਡਲਾਈਨਸ ਨੇ ਉਹਨਾਂ ਨੂੰ ਅਮਲ ਵਿੱਚ ਲਿਆ ਕੇ ਸਾਡਾ ਸਹਿਯੋਗ ਦੇਵੇ ਪੁਲਿਸ ਤੇ ਜੋ ਸਾਥ ਸੰਗਤ ਦੇ ਉੱਕੀ ਨੇ ਇਕੱਠੇ ਹੋ ਕੇ ਆਪਾਂ ਸਭਾ ਨੂੰ ਚਾਰੂ ਕਰਨ ਨਾਲ ਚਲਾ ਸਕਦੇ ਹੈ ਹੈਵੀ ਵਾਈਕਲ ਹੈ ਹੈਵੀ ਵਾਈਕਲ ਹੁੰਦੇ ਨੇ ਉਹਨਾਂ ਦੇ ਕਿਵੇਂ ਡਿਵਾਈਡ ਕੀਤੇ ਨੇ ਉਹਨਾਂ ਦਾ ਜੀ ਨਾਕਾਬੰਦੀ ਕਰ ਲਈਏ ਕੁਝ ਰੂਟਸ ਤੱਕ ਉਹਨਾਂ ਦੀ ਐਂਟਰੀ ਅਲਾਉਡ ਹੈ ਉਸ ਤੋਂ ਬਾਅਦ ਉਹਨਾਂ ਡਾਇਵਰਟ ਟ੍ਰੈਫਿਕ ਡਾਇਰੈਕਟਰ ਸਾਹਿਬ ਜੀ ਅੱਜ ਹੀ ਹੁਣ ਆਪਾਂ ਉੱਪਰ ਫਾਈਨਲ ਅੱਜ ਮੀਟਿੰਗ ਡੀਆਈਜੀ ਸਾਹਿਬਾਨ ਆ ਰਹੇ ਨੇ ਤੇ ਉਹਨਾਂ ਨਾਲ ਪੀਐਸਪੀ ਸਾਹਿਬਾਨ ਆਪਣੇ ਹੋਣਗੇ ਤੇ ਸਾਰੇ ਜ਼ਿਲ੍ਹੇ ਦੀ ਜੋ ਪੁਲਿਸ ਦੀ ਮੀਟਿੰਗ ਹੈ ਉਹਨਾਂ ਦੇ ਡਿਸੀਜਨ ਲਿਏ ਸਟ ਇਹਦੇ ਬਾਰੇ ਕੋਈ ਪਲਾਨ ਫਾਈਨਲ ਕਰ ਸੀਵਲ ਹਸਪਤਾਲ ਲਈ ਔਰ ਲਈ ਜਿਵੇਂ ਇਹ ਅੰਸਰ ਉਹਦੇ ਲਈ ਵੀ ਸਪੈਸ਼ਲ ਉੱਪਰ ਰੂਟ ਬਣਾ ਲਿਆ ਜੀ ਉਹ ਦੱਸ ਦਿੱਤਾ ਜਾਊਗਾ ਸਾਰੇ ਇੱਕ ਵਾਰ ਜਿਵੇਂ ਫਾਈਨਲ ਹੋਊਗਾ ਆਪਾਂ ਨੂੰ ਸਾਡੇ ਤੋਂ ਠੀਕ ਹੈ ਸਰ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਇਸ ਤਾਂ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਕੇ ਜੋ ਸਬਾ 25 26 ਔਰ 27 ਦੀ ਹੈ ਉਸ ਸੰਬੰਧ ਵਿੱਚ ਜਿਹੜੇ ਲੰਗਰ ਨੇ ਉਹਨਾਂ ਦਾ ਪ੍ਰਬੰਧ ਉਹਨਾਂ ਦੇ ਪਾਸੇ ਇਸ ਤਰੀਕੇ ਨਾਲ ਜੋਧੀ ਸੇਵਾ ਜਾਂ ਹੋਰ ਜਿਹੜੇ ਕਾਰਜ ਨੇ ਉਹ ਹੋਣੇ ਨੇ ਉਸ ਸੰਬੰਧ ਵਿੱਚ ਐਡਮਿਨਿਸਟ੍ਰੇਸ਼ਨ ਦੀ ਲੰਗਰ ਕਮੇਟੀਆਂ ਦੀ ਤੇ ਐਸਜੀਪੀਸੀ ਜਿਹੜੀ ਸਾਂਝੀ ਮੀਟਿੰਗ ਹੈ ਉਹ ਐਸਾ ਦੀ ਤਰ੍ਹਾਂ ਜੁਈ ਹੈ ਵਧੀਆ ਤੇ ਕਿਹੜਾ ਉੱਤੇ ਡਿਸਕਸ਼ਨ ਹੋਈ ਲੰਗਰ ਕਮੇਟੀਆ ਨੇ ਆਪਣੇ ਸੁਝਾਅ ਦਿੱਤੇ ਐਡਮਿਨਿਸਟ੍ਰੇਸ਼ਨ ਨੇ ਆਪਣੇ ਦਿੱਤੇ ਆ ਮਰੀਜਾ ਸਾਹਿਬ ਨੇ ਆਪਣੇ ਦਿੱਤੇ ਸਿੰਘ ਸਾਹਿਬ ਗੰਨੀਰ ਭਾਰਤ ਸਿੰਘ ਉਹਨਾਂ ਨੇ ਆਪਣੇ ਦਿੱਤੇ ਆ ਇਹਦਾ ਜਿਹੜਾ ਰਿਜ਼ਲਟ ਹੈ ਉਹ ਵਧੀਆ ਆਏਗਾ ਮੇਨ ਕੌਜ਼ ਉਹਦੇ ਵਿੱਚ ਨਸ਼ਿਆਂ ਦਾ ਰਿਆ ਕਈ ਜਥੇਬੰਦੀਆਂ ਆਈਆਂ ਨਿੰਗ ਸਿੰਘ ਦੇ ਬਾਣੇ ਵਿੱਚ ਲੋਕ ਆ ਕੇ ਤੇ ਘੋਟਰਾ ਲਾਉਂਦੇ ਆ ਔਰ ਉਹਦਾ ਜਿਹੜਾ ਪ੍ਰਬੰਧ ਹੈ ਉਹਦੇ ਵਿੱਚ ਵਿਗੜ ਪਈ ਜੀ ਬੱਚੇ ਨੌਜਵਾਨ ਨੇ ਗਲਤ ਪਾਸੇ ਜਲਦੀ ਲੱਗਦੇ ਆ ਜੱਗੇ ਪਾਸੇ ਬਹੁਤ ਮੁਸ਼ਕਲ ਆ ਲੱਗਦੇ ਨੇ ਸੋ ਮੈਂ ਅੱਜ ਜਿਹੜਾ ਮੀਟਿੰਗ ਦੀ ਡਿਸਕਸ਼ਨ ਰਹੀ ਹੈ ਉਹ ਹੀ ਰਹੀ ਆ ਤੇ ਅਸੀਂ ਵੀ ਥੋੜਾ ਜਿਹਾ ਐਲਕੀ ਪੈਰਾ ਦਵਾਂਗੇ ਔਰ ਅਪੀਲ ਵੀ ਕਰਦੇ ਆ ਸੰਗਤ ਨੂੰ ਵੀ ਤੁਸੀਂ ਵੀ ਪੈਰਾ ਦੋ ਤਾਂ ਕਿ ਇਹ ਹਾਲਾਤ ਜਿਹੜੇ ਪੰਜਾਬ ਚਾਹਨ ਨੂੰ ਪੰਜਾਬ ਕਿਉਂ ਬਚਾਇਆ ਜਾ ਸਕੇ